ਸਿੰਘ ਭੁੱਲਰ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ।
ਪੰਜਾਬ ਬਣੇਗਾ ਹੀਰੋ ਜੀ, ਇਸ ਵਾਰੀ ਤੇਰਾਂ ਜ਼ੀਰੋ ਜੀ, ਪੰਜਾਬ ਬਣੇਗਾ।
ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਜੀ। ਇੱਕ ਜੂਨ ਵਾਲੇ ਦਿਨ ਈਵੀਐਮ ਮਸ਼ੀਨ ਤੇ ਚਾਰ ਨੰਬਰ ਤੇ ਝਾੜੂ ਵਾਲਾ ਬਟਨ ਦੱਬ ਕੇ ਵੋਟਾਂ ਜ਼ਰੂਰ ਪਾਓ ਤੇ ਹਲਕੇ ਦੀ ਬਿਹਤਰੀ ਲਈ ਲਾਲਜੀਤ ਸਿੰਘ ਭੁੱਲਰ ਨੂੰ ਵੱਡੀ ਲੀਡ ਨਾਲ ਜਿਤਾਓ।
ਐਸਐਸਐਫ ਦੇ ਨਾਂ ਵਾਲੀ ਨਵੀਂ ਪੁਲਿਸ ਬਣਾਈ, ਚੌਵੀ ਘੰਟੇ ਚੌਕ।
ਗੁਰਪ੍ਰੀਤ ਸਿੰਘ ਗੋਰਾ ਜੋਤੀਸ਼ਾਹ ਜੀ।
ਕੀ ਕਹਿਣਾ ਚਾਹੁੰਦੇ ਜੋ ਅੱਜ ਡੋਰ ਟੂ ਡੋਰ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਵੇਖੋ ਜੀ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਲੋਕ ਸਭਾ ਸੀਟ ਲੜ ਰਹੇ ਆ, ਜਿਨ੍ਹਾਂ ਦੇ ਸਮਰਥਨ ਵਿੱਚ ਪਿੰਡ ਜੋਤੀਸ਼ਾਹ ਤੋਂ ਸਾਰੀ ਟੀਮ ਇਕੱਤਰ ਹੋ ਕੇ ਉਹਨਾਂ ਦੇ ਹੱਕ ਵਿੱਚ ਅਸੀਂ ਡੋਰ ਟੂ ਡੋਰ ਪ੍ਰਚਾਰ ਲਗਾਤਾਰ ਅੱਠ ਦਿਨ ਤੋਂ ਰਾਤ ਦਿਨ ਕਰਕੇ ਕਰ ਰਹੇ ਆ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਅਸੀਂ ਆਪਣੇ ਪਿੰਡ ਜੋਤੀਸ਼ਾਹ ਤੋਂ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ ਜੀ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਵਾ ਲੋਕਾਂ ਨੂੰ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਹੈ। ਜਿਹੜੇ ਘਰ ਜਾਈਦਾ ਹੈ, ਲੋਕ ਆਪ ਮੁਹਾਰੇ ਹੋ ਕੇ ਨਾਲ ਚੱਲ ਰਹੇ ਆ ਤੇ ਇਸਤੇਮਾਲ ਸਾਡਾ ਕਰ ਰਿਹਾ ਕਿ ਆਪ ਸੇਵਾ, ਕੋਈ ਠੰਡੇ ਪਿਆ ਰਿਹਾ, ਕੋਈ ਚਾਹ ਪਿਆ ਰਿਹਾ, ਬਹੁਤ ਜ਼ਿਆਦਾ ਸਾਨੂੰ ਸਨਮਾਨ ਮਿਲ ਰਿਹਾ ਜੀ।
ਜਿਵੇਂ ਕਿ ਭਾਈ ਅਮਰਪਾਲ ਸਿੰਘ ਵੱਲੋਂ ਵੀ ਪਿੰਡ ਪਿੰਡ ਜਾ ਕੇ ਇਕੱਠ ਕੀਤੇ ਜਾ ਰਿਹਾ, ਕਿਵੇਂ ਵੇਖਦੇ ਹੋ?
ਵੇਖੋ ਜੀ, ਲੋਕਤੰਤਰ ਆ, ਹਰੇਕ ਕਿਸੇ ਬੰਦੇ ਨੂੰ ਅਧਿਕਾਰ ਆ ਕਿ ਆਪ ਕੋਈ ਵੀ ਬੰਦਾ ਚੋਣ ਲੜ ਸਕਦਾ ਹੈ, ਪਰ ਜੇ ਅਸੀਂ ਗੱਲ ਕਰੀਏ ਲੋਕ ਹਲਕਾ ਖਡੂਰ ਸਾਹਿਬ ਤੋਂ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਇਸ ਟਾਈਮ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰ ਰਹੇ ਆ ਤੇ ਸ- ਬਹੁਤ ਵਧੀਆ ਹੁੰਗਾਰਾ ਪਿੰਡਾਂ ਦੇ ਵਿੱਚੋਂ ਮੰਤਰੀ ਸਾਹਿਬ ਨੂੰ ਮਿਲ ਰਿਹਾ ਹੈ।
ਮੇਰਾ ਨਾਮ ਜੀ ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਹਲਕਾ ਪੱਟੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਡੋਰ ਟੂ ਡੋਰ?
ਕਹਿਣਾ ਜੀ, ਅੱਜ ਗੁਰਪ੍ਰੀਤ ਸਿੰਘ ਗੋਰਾ ਜੋਤੀ ਸ਼ਾਹ, ਉਹਦੇ ਘਰ ਤੋਂ ਅੱਜ ਚੋਣ ਪ੍ਰਚਾਰ ਸ਼ੁਰੂ ਕਰ ਰਹੇ ਆ ਜੀ। ਇਸ ਕਰਕੇ ਸਾਰੇ ਵੀਰ ਇਕੱਤਰ ਹੋਏ ਆ। ਰੋਜ਼ ਹੀ ਡੋਰ ਟੂ ਡੋਰ ਚੱਲਦਾ ਵਾ। ਅੱਜ ਵੀ ਉਸੇ ਤਰ੍ਹਾਂ ਹੀ ਗੁਰਪ੍ਰੀਤ ਸਿੰਘ ਗੋਰੇ ਦੇ ਘਰੋਂ ਰਵਾਨਾ ਹੋਣ ਲੱਗੇ ਆ ਜੀ ਡੋਰ ਟੂ ਡੋਰ ਨੂੰ। ਬਹੁਤ ਵਧੀਆ ਹੰਗਾਰਾ ਜੋਤੀ ਸ਼ਾਹ ਜੋ ਮਿਲ ਰਿਹਾ ਜੀ। ਜੋਤੀ ਸ਼ਾਹ ਪਹਿਲੇ ਨੰਬਰ ਤੇ ਹਲਕੇ ਤੋਂ ਆਊਗਾ ਜੀ, ਇਸ ਗੱਲ ਦਾ ਸਾਨੂੰ ਮਾਣ ਆ। ਬਾਕੀ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਜੀ, ਇਹ ਸਾਨੂੰ ਪੂਰੀ ਪੂਰੀ ਉਮੀਦ ਆ ਜੀ।
ਕੀ ਅਪੀਲ ਕਰਨੀ ਚਾਹੁੰਦੇ ਵੋਟਰਾਂ ਸਪੋਰਟਰਾਂ ਨੂੰ?
ਵੋਟਰਾਂ ਸਪੋਰਟਰਾਂ ਨੂੰ ਅਪੀਲ ਇਹੋ ਹੀ ਕਰਨੀ ਚਾਹੁੰਦੇ ਆ ਵੀ ਚੰਗਾ ਮੰਤਰੀ ਆ, ਗਾਂਹ ਵੀ ਆਪਣਾ ਮੰਤਰੀ ਜਾ ਕੇ ਉੱਥੇ ਦਿੱਲੀ ਹੋਊਗਾ, ਇੱਥੇ ਆਪਣੇ ਕੰਮਕਾਰ ਕਰਨਗੇ ਬਹੁਤ ਵਧੀਆ, ਜਿਸ ਤਰ੍ਹਾਂ ਅੱਗੇ ਪਿਛਲੇ ਸਮੇਂ ਤੋਂ ਕਰ ਰਹੇ ਆ, ਇਸ ਤਰ੍ਹਾਂ ਹੀ ਅੱਗੇ ਸਾਨੂੰ ਉਮੀਦ ਆ ਕਿ ਮੰਤਰੀ ਸਾਹਿਬ ਸਾਡੇ ਕੰਮ ਜਿਸ ਤਰ੍ਹਾਂ ਬੰਨ ਦਾ ਵਾ, ਕੋਈ ਦਰਿਆ ਦਾ ਵਾ, ਕੋਈ ਵੀ ਪਿੰਡਾਂ 'ਚ ਜਿੰਨੇ ਵੀ ਕੰਮ ਹੈਗੇ ਆ, ਬਹੁਤ ਉਮੀਦ ਹੈ ਕਿ ਪਹਿਲੀ ਵਾਰ ਪੱਟੀ ਹਲਕੇ ਦਾ ਜਿਹੜਾ ਐਮਪੀ ਆਪਾਂ ਨੂੰ ਮਿਲਦਾ, ਨਹੀਂ ਤੇ ਅੱਗੇ ਤੇ ਪਤਾ ਹੀ ਨਹੀਂ ਕੋਈ ਕਿੱਥੋਂ ਦਾ ਹੁੰਦਾ ਸੀ, ਕੋਈ ਕਿੱਥੋਂ ਦਾ ਹੁੰਦਾ ਸੀ। ਇਸ ਕਰਕੇ ਅਸੀਂ ਅਪੀਲ ਕਰਦੇ ਆ ਕਿ ਬਹੁਤ ਵੱਡੀ ਲੀਡ ਨਾਲ ਆਪਾਂ ਮੰਤਰੀ ਸਾਹਿਬ ਨੂੰ ਜਿਤਾਈਏ।
ਕੀ ਕਹਿਣਾ ਚਾਹੁੰਦੇ ਜੋ ਡੋਰ ਟੂ ਡੋਰ ਕੀਤਾ ਜਾ ਰਿਹਾ?
ਅੱਜ ਮੇਰੇ ਵੱਡੇ ਭਰਾ ਗੁਰਪ੍ਰੀਤ ਸਿੰਘ ਗੋਰਾ ਜੋਤੀ ਸ਼ਾਹ, ਉਹਨਾਂ ਦੇ ਘਰ ਤੋਂ ਅਸੀਂ ਜਿਹੜਾ ਜੋਤੀ ਸ਼ਾਹ ਦੇ ਵਿੱਚ ਡੋਰ ਟੂ ਡੋਰ ਕਰਨ ਦੀ ਸ਼ੁਰੂਆਤ ਕਰ ਰਹੇ ਹਾਂ ਔਰ ਬਹੁਤ ਵੱਡਾ ਕਾਫਲਾ ਜਿਹੜਾ ਮੇਰਾ ਵੀਰ ਲੈ ਕੇ ਤੁਰ ਰਿਹਾ ਵਾ। ਸਾਨੂੰ ਬਹੁਤ ਵੱਡੀ ਆਸ ਆ ਕਿ ਜੋਤੀ ਸ਼ਾਹ ਦੇ ਵਿੱਚੋਂ ਅਸੀਂ ਪਹਿਲੇ ਨੰਬਰ ਤੇ ਆਵਾਂਗੇ ਤੇ ਵੀਰ ਗੁਰਪ੍ਰੀਤ ਸਿੰਘ ਗੋਰਾ ਜੋਤੀ ਸ਼ਾਹ ਨੂੰ ਲੋਕ, ਜੋਤੀ ਸ਼ਾਹ ਦੇ ਲੋਕ ਜਿਹੜੇ ਆ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ ਬਹੁਤ ਪਿਆਰ ਕਰਦੇ ਆ। ਔਰ ਜੋਤੀ ਸ਼ਾਹ ਦੇ ਵਿੱਚੋਂ ਜੇ ਗੱਲ ਕਰੀਏ, ਪਹਿਲੇ ਨੰਬਰ ਤੇ ਇਸ ਪਰਿਵਾਰ ਨੂੰ ਲੋਕ ਬਹੁਤ ਪਿਆਰ ਕਰਦੇ ਆ, ਜਿਹੜਾ ਕਿ ਗੁਰਪ੍ਰੀਤ ਸਿੰਘ ਗੋਰਾ ਸਾਡਾ ਭਰਾ ਵੱਡਾ, ਉਹ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦਾ ਵਾ। ਉਸ ਦਾ ਜਿਹੜਾ ਫਾਇਦਾ ਵਾ, ਜਿਹੜਾ ਲੋਕ ਅਹ, ਮਤਲਬ ਮੁੱਲ ਤਾਰਨਗੇ, ਉਹ ਵੋਟਾਂ ਦੇ ਵਿੱਚ, ਵੋਟਾਂ ਦੇ ਰੂਪ ਦੇ ਵਿੱਚ ਮੁੱਲ ਮੋੜਨਗੇ ਤੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਡੀ ਲੀਡ ਦੇ ਨਾਲ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿੱਤ ਪ੍ਰਾਪਤ ਕਰਨਗੇ।
ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਪਿੰਡਾਂ ਦੇ ਵਿੱਚ ਮਿਲ ਰਿਹਾ?
ਸਹਿਯੋਗ ਤੁਸੀਂ ਵੇਖ ਹੀ ਰਹੇ ਜੇ, ਮਤਲਬ ਲੋਕ ਪਿਛਲੇ ਦੋ ਸਾਲਾਂ ਦੇ ਕੀਤੇ ਕੰਮਾਂ ਕਾਰਾਂ ਨੂੰ, ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੀ ਮਿਹਨਤ ਨੂੰ, ਲਾਲਜੀਤ ਸਿੰਘ ਭੁੱਲਰ ਜੀ ਦਾ ਪਿਆਰ ਜਿਹੜਾ ਲੋਕਾਂ ਦੇ ਨਾਲ, ਸੰਗਤ ਦੇ ਨਾਲ, ਉਸ ਨੂੰ ਜਿਹੜਾ ਮੱਦੇਨਜ਼ਰ ਰੱਖ ਕੇ ਪੱਟੀ ਹਲਕੇ ਦਾ ਐਮਪੀ ਬਣਾ ਕੇ ਲੋਕਾਂ ਦੇ ਵਿੱਚ ਇੱਕ ਚਾਅ ਵਾ ਕਿ ਸਾਡਾ ਪੱਟੀ ਹਲਕੇ ਦਾ ਐਮਪੀ ਬਣਾ ਕੇ ਭੇਜੀਏ। ਨਹੀਂ ਤੇ ਪਹਿਲਾਂ ਤੁਸੀਂ ਵੇਖਿਆ ਰਤਨ ਸਿੰਘ ਅਜਨਾਲਾ, ਅਹ ਬ੍ਰਹਮਪੁਰਾ ਸਾਹਿਬ, ਡਿੰਪਾ ਸਾਹਿਬ ਪਾਸਿਓਂ ਜਿਹੜੇ ਐਮਪੀ ਸਾਨੂੰ ਮਿਲਦੇ ਸੀ। ਹੁਣ ਜਿਵੇਂ ਅਸੀਂ ਪੱਟੀ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ ਵਿਧਾਨ ਸਭਾ 'ਚ ਭੇਜਿਆ, ਅਹ ਵਿਧਾਨ ਸਭਾ ਦੇ ਵਿੱਚ ਸਾਡੇ ਪੱਟੀ ਦੇ ਮੁੱਦੇ ਜਿਹੜੇ ਆ ਬਹੁਤ ਉੱਚੀ ਆਵਾਜ਼ ਦੇ ਵਿੱਚ ਚੁੱਕਦੇ ਰਹੇ ਆ। ਹੁਣ ਜਿਹੜਾ ਸਾਨੂੰ ਅਹ ਦਰਿਆ ਏਰੀਏ ਦੀ ਮਾਰ ਪੈਂਦੀ ਆ, ਇਹੋ ਜਿਹੀਆਂ ਸਾਨੂੰ ਅਨੇਕਾਂ ਸਮੱਸਿਆਵਾਂ, ਜਿਹੜੀ ਸਾਡੀ ਆਵਾਜ਼ ਆ ਐਮਪੀ ਸਾਹਿਬ ਸਾਡੇ ਰ- ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਜੋ ਲੋਕ ਸਭਾ ਦੇ ਵਿੱਚ ਚੁੱਕਣਗੇ, ਉਸ ਚੀਜ਼ ਦਾ ਸਾਨੂੰ ਜਿਹੜਾ ਵਾ ਬਹੁਤ ਜ਼ਿਆਦਾ ਉਤਸ਼ਾਹ ਵਾ।
ਜੀ ਆਪਣਾ।
ਰੇਸ਼ਮ ਸਿੰਘ ਜੀ, ਜੋਤੀ ਸ਼ਾਹ।
ਆ ਜਿਹੜੀ
ਕੀ ਕਹਿਣਾ ਚਾਹੁੰਦੇ ਜੋ ਡੋਰ ਟੂ ਡੋਰ ਕੀਤਾ ਜਾ ਰਿਹਾ?
ਡੋਰ ਟੂ ਡੋਰ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਡੋਰ ਟੂ ਡੋਰ ਕਰ ਰਹੇ ਹਾਂ ਜੀ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਵਾ। ਪਿੰਡ ਜੋਤੀ ਸ਼ਾਹ ਦੀ ਸੰਗਤ ਜਿਹੜੀ ਆ, ਤੁਸੀਂ ਆਹ ਵੇਖ ਲਓ ਕੈਮਰਾ ਕੈਮਰਾ ਘੁਮਾ ਕੇ ਵੀ ਬਹੁਤ ਵੱਡੀ ਲੀਡ ਨਾਲ ਜਿਹੜੇ ਜੋਤੀ ਸ਼ਾਹ ਤੋਂ ਜਿੱਤ ਪ੍ਰਾਪਤ ਕਰਨਗੇ। ਬਾਕੀ ਗੁਰਪ੍ਰੀਤ ਸਿੰਘ ਗੋਰਾ ਜੋਤੀ ਸ਼ਾਹ ਤੋਂ, ਇਹਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਆ। ਅੱਜ ਤੋਂ ਦਸ ਬਾਰਾਂ ਦਿਨ ਹੋ ਗਏ ਆ ਤੇ ਦਿਨ ਰਾਤ ਜਿਹੜੀ ਆ ਮਿਹਨਤ ਕਰਕੇ ਤੇ ਡੋਰ ਟੂ ਡੋਰ ਹੋ ਰਹੀ ਆ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਪਿੰਡ ਜੋਤੀ ਸ਼ਾਹ ਦਾ।
ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਪਿੰਡਾਂ ਦੇ ਵਿੱਚ?
ਸਹਿਯੋਗ ਬਹੁਤ ਵਧੀਆ ਮਿਲ ਰਿਹਾ ਜੀ। ਸਹਿਯੋਗ ਇੰਨਾ ਮਿਲ ਰਿਹਾ ਵੀ ਲਗਭਗ ਆ ਤੁਸੀਂ ਕੈਮਰਾ ਘੁਮਾ ਕੇ ਵੇਖ ਲਓ ਵੀ ਹਰ ਇੱਕ ਪਰਿਵਾਰ ਦਾ ਹਰੇਕ ਆਦਮੀ ਜਿਹੜਾ ਇੱਥੇ ਪਹੁੰਚਿਆ ਹੋਇਆ ਵਾ ਤੇ ਲਗਭਗ।
ਲੋਕ ਇੱਕ ਤਰਫਾ ਹੀ ਆ।
ਜੀ, ਮੈਂ ਜੋਤੀ ਜੋਤੀ ਸ਼ਾਹ ਦਾ ਰਹਿਣ ਵਾਲਾ ਵਾਂ ਤੇ ਮੈਂ ਦੇਖ ਰਿਹਾ ਵਾਂ ਕਾਫੀ ਸਮੇਂ ਤੋਂ ਸਰਦਾਰ ਲਾਲਜੀਤ ਭੁੱਲਰ ਕੈਬਨਿਟ ਮੰਤਰੀ ਸਾਹਿਬ ਸਾਰੇ ਇਲਾਕੇ ਦੇ ਵਿੱਚ ਰਾਤ ਤੋਂ ਦਿਨ ਤੱਕ ਮਿਹਨਤ ਕਰਦੇ ਰਹੇ।
ਕੀ ਕਹਿਣਾ ਚਾਹੁੰਦੇ ਜੋ ਅੱਜ ਡੋਰ ਟੂ ਡੋਰ ਕੀਤਾ ਜਾ ਰਿਹਾ?
ਪਿੱਛੇ ਵੀ ਜਿਉਂ ਇਹ ਮੰਤਰੀ ਬਣੇ ਆ, ਸਾਡੇ ਇਲਾਕੇ ਦੀ ਬਹੁਤ ਤਰੱਕੀ ਕੀਤੀ ਆ। ਹਰ ਘਰ ਦੇ ਵਿੱਚ ਜਾ ਕੇ ਇਹ ਹਰ ਦਾ ਸਹਿਯੋਗ ਦਿੰਦੇ, ਹਰ ਦੇ ਦੁੱਖ ਸੁੱਖ ਵਿੱਚ ਸਹਾਈ ਹੁੰਦੇ ਰਹੇ ਆ। ਇਹਨਾਂ ਦੇ ਜਿਹੜੇ ਆ ਧਰਮ ਪਤਨੀ, ਉਹ ਵੀ ਘਰ ਘਰ ਜਾ ਕੇ ਲੋਕਾਂ ਦਾ ਦੁੱਖ ਵੰਡਾਉਂਦੇ ਆ। ਰਾਤ ਦਿਨ ਲੋਕਾਂ ਦੀ ਸੇਵਾ ਵਿੱਚ ਹੀ ਮਿਹਨਤ ਕਰਦੇ ਰਹੇ ਆ। ਇਹ ਇਹ ਬਹੁਤ ਚੰਗੇ ਇਲਾਕੇ ਸਾਡੇ ਦੇ ਲੀਡਰ ਮੰਤਰੀ ਨੇ। ਬੜੀ ਸਾਡੀ ਖੁਸ਼ਕਿਸਮਤੀ ਵਾਲੀ ਗੱਲ ਆ ਜਿਹੜੀ ਇਹਨਾਂ ਨੂੰ ਐਮਪੀ ਦੀ ਸੀਟ ਮਿਲੀ ਆ ਤੇ ਸਾਡੇ ਇਲਾਕੇ ਨੂੰ ਜੇ ਇਹਨਾਂ ਦੀ ਐਮਪੀ ਦੀ ਅਸੀਂ ਸਾਰੇ ਹੰਗਾਰਾ ਭਰ ਰਹੇ ਆ, ਸਾਰੇ ਲੋਕ ਇਹਨਾਂ ਨੂੰ ਪਿਆਰ ਕਰਦੇ ਆ ਤੇ ਇਲਾਕੇ ਦੇ ਵਿੱਚ ਜਾ ਕੇ ਇਹ ਸਾਡਾ ਇਲਾਕਾ ਸਾਰਾ ਹੀ ਜਿਹੜਾ ਵਾ ਇਹਨੂੰ ਪਿਆਰ ਕਰਦਾ। ਜਿਸ ਘਰ ਵਿੱਚ ਜਾਈਦਾ, ਉਹ ਸਾਡੇ ਜਾਣ ਤੋਂ ਪਹਿਲਾਂ ਹੀ ਤਿਆਰ ਰਹਿੰਦਾ ਵਾ, ਉਤਪਤ ਰਹਿੰਦਾ ਵਾ। ਸਾਡੀਆਂ ਅਪੀਲਾਂ ਦੇ ਨਾਲ ਉਹ ਹਰ ਇੱਕ ਸਹਿਮਤ ਨੇ ਲੋਕ ਤੇ ਸਾਡੇ ਇਲਾਕੇ ਨੂੰ ਬਹੁਤ ਸਹਾਰਾ ਮਿਲੂਗਾ ਇਹਨਾਂ ਦੇ ਨਾਲ। ਬਹੁਤ ਚੰਗੇ ਮੰਤਰੀ ਨੇ ਤੇ ਸਾਡਾ ਇਲਾਕਾ ਜਿਹੜਾ ਇਹਨਾਂ ਦੇ ਸਿਰ ਤੇ ਬਹੁਤ ਤਰੱਕੀ ਕਰੇਗਾ, ਲੋਕਾਂ ਨੂੰ ਸੁੱਖ ਪ੍ਰਾਪਤ ਹੋਵੇਗਾ, ਲੋਕਾਂ ਦੇ ਦੁੱਖ ਸੁੱਖ ਵਿੱਚ ਸਹਾਈ ਹੁੰਦੇ ਰਹਿਣਗੇ। ਮੈਂ ਇਹੋ ਅਪੀਲ ਕਰਦਾ ਭਈ ਸਾਰਾ ਇਲਾਕਾ ਜਿਹੜਾ ਇਹਨਾਂ ਨੂੰ ਵੱਧ ਤੋਂ ਵੱਧ ਲੀਡ ਦੇ ਨਾਲ ਜਿਤਾਇਆ ਜਾਵੇ ਤੇ ਜੋ ਤਾਂ ਕਿ ਸਾਡਾ ਦੁੱਖ ਸੁੱਖ ਤੇ ਸਾਡਾ ਇਲਾਕਾ ਜਿਹੜਾ ਗਾਂਹ ਵੱਧ ਸਕੇ।
ਦੂਸਰੀਆਂ ਪਾਰਟੀਆਂ ਜਿਹੜਾ ਉਹ ਕਿਸ ਤਰ੍ਹਾਂ ਵੇਖਦੇ ਹੋ?
ਦੂਸਰੀਆਂ ਪਾਰਟੀਆਂ ਵੱਲ ਵਿੱਚ ਜਿਉਂ ਮੈਂ ਸੁਰਤ ਸੰਭਲੀ ਆ, ਮੈਂ ਵੇਖਿਆ ਰਤ- ਅਹ ਸਰਦਾਰ ਰਤਨ ਸਿੰਘ ਅਜਨਾਲਾ, ਡਿੰਪਾ ਸਾਹਿਬ, ਹੋਰ ਵੀ ਜਿਹੜੇ ਮੰਤਰੀ ਜਾਂ ਐਮਐਲਏ ਸਾਹਿਬ, ਸਦੀ ਉਹਨਾਂ ਦੇ ਦੁੱਖ ਸੁੱਖ ਤੇ ਸੁਣਨਾ ਕਿਧਰ ਰਿਹਾ, ਕਦੇ ਉਹਨਾਂ ਦੇ ਸਾਨੂੰ ਦਰਸ਼ਨ ਵੀ ਨਹੀਂ ਹੋਏ। ਕਦੇ ਸਾਨੂੰ ਉਹਨਾਂ ਨੇ ਆਣ ਕੇ ਪੁੱਛਿਆ ਨਹੀਂ ਇਲਾਕੇ ਦੇ ਵਿੱਚ ਆਣ ਕੇ ਭਈ ਤੁਸੀਂ ਦੁਖੀ ਜੇ ਜਾਂ ਸੁਖੀ ਜੇ। ਕੱਲ ਇੱਕ ਬੀਬੀ ਐਸਸੀ ਭਾਈਚਾਰੇ ਦੇ ਵਿੱਚ ਉਹਨੇ ਆਹ ਸਾਰੇ ਲੋਕ ਵੋਟਾਂ ਲੈਣ ਆਉਂਦੇ ਆ, ਸਾਡਾ ਕਦੇ ਦੁੱਖ ਸੁੱਖ ਨਹੀਂ ਕਿਸੇ ਨੇ ਸੁਣਿਆ। ਸੋ ਲੋਕ ਉਹਨਾਂ ਤੋਂ ਦੁਖੀ ਹੋਏ ਨੇ, ਤਾਂ ਕਰਕੇ ਇਹ ਮੰਤਰੀ ਸਾਹਿਬ ਜਿਹੜੇ ਆ, ਇਹਨਾਂ ਦੇ ਨਾਲ ਲੋਕ ਸਾਰੇ ਸਹਿਮਤ ਨੇ ਤੇ ਸਾਨੂੰ ਉਮੀਦ, ਬਹੁਤ ਵੱਡੀ ਉਮੀਦ ਆ ਵੀ ਬੜੀ ਵੱਡੀ ਲੀਡ ਦੇ ਨਾਲ, ਲੱਖਾਂ ਦੀ ਲੀਡ ਦੇ ਨਾਲ ਇਹ ਮੰਤਰੀ ਸਾਹਿਬ ਜਿੱਤਣਗੇ।
ਸੂਬੇਦਾਰ ਅੰਗਰੇਜ਼ ਸਿੰਘ, ਪਿੰਡ ਜੋਤੀਸ਼ਾ।
ਕੀ ਕਹਿਣਾ ਚਾਹੁੰਦੇ ਜੀ ਅੱਜ ਡੋਰ ਟੂ ਡੋਰ ਕੀਤੇ ਜਾ?
ਅੱਜ ਅਸੀਂ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਗੋਰਾ ਉਹਨਾਂ ਦੇ ਗ੍ਰਹਿ ਦੇ ਵਿਖੇ ਬਹੁਤ ਹੀ ਵੱਡੇ ਕਾਫਲੇ ਦੇ ਨਾਲ ਡੋਰ ਟੂ ਡੋਰ ਕਰਨ ਜਾ ਰਹੇ ਜੋਤੀਸ਼ਾ। ਸਰਦਾਰ ਲਾਲਜੀਤ ਸਿੰਘ ਭੁੱਲਰ ਉਹਨਾਂ ਦੇ ਹੱਕ ਦੇ ਵਿੱਚ ਘਰ ਘਰ ਜਾ ਕੇ ਵੋਟਾਂ ਮੰਗਣ ਜਾ ਰਹੇ ਹਾਂ, ਕਿਉਂਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਆਪਣੇ ਦੋ ਸਾਲ ਦੇ ਅਰਸੇ ਦੇ ਵਿੱਚ ਬਹੁਤ ਹੀ ਵਧੀਆ ਇਹਨਾਂ ਨੇ ਕੰਮ ਕੀਤੇ ਆ ਤੇ ਸਾਨੂੰ ਬਹੁਤ ਹੀ ਵਧੀਆ ਸਥਾਨ ਮਿਲ ਰਿਹਾ। ਇਸ ਕਰਕੇ ਪਿੰਡ ਜੋਤੀ ਸ਼ਾਹ ਦੇ ਜਿੰਨੇ ਵੀ ਲੋਕ ਆ, ਇਹ ਵੋਟਾਂ ਪਾ ਕੇ ਵੱਡੀ ਲੀਡ ਦੇ ਨਾਲ ਜਿਤਾ ਕੇ ਮੈਂਬਰੀ ਆਫ ਪਾਰਲੀਮੈਂਟ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਭੇਜਣਗੇ। ਜਿਹੜੇ ਉੱਥੇ ਇਹਨਾਂ ਦੇ ਕੰਮ ਜਾਂ ਪੈਸਾ ਆਪਣੇ ਪੰਜਾਬ ਗਵਰਨਮੈਂਟ ਦਾ ਰਹਿੰਦਾ, ਉਹ ਉੱਥੋਂ ਲਿਆ ਕੇ ਪੰਜਾਬ ਦੇ ਵਿੱਚ ਲਾ ਕੇ ਪੰਜਾਬ ਨੂੰ ਖੁਸ਼ਹਾਲ ਬਣਾਉਣਗੇ।